ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਦਾਸ Khalsa Mallahe Wala। ਆ ਸੰਗਤ ਜੀ, ਇਹ ਵੀਡੀਓ ਨਾ ਉਹ ਲੋਕਾਂ ਲਈ ਆ ਜ਼ਿਆਦਾਤਰ, ਇੱਕ ਤਾਂ ਭਈਆਂ ਲਈ ਹੈ ਇਹ ਵੀਡੀਓ, ਭਈਏ ਇਹ ਵੀਡੀਓ ਨੂੰ ਜ਼ਰੂਰ ਦੇਖਣ। ਇੱਕ ਉਹ ਲੋਕ ਜ਼ਰੂਰ ਦੇਖਣ ਜਿਹੜੇ ਕਹਿੰਦੇ ਯਾਰ ਪੰਜੇ ਉਂਗਲਾਂ ਇੱਕੋ ਨਹੀਂ ਹੁੰਦੀਆਂ, ਐਵੇਂ ਨਾ ਵਿਰੋਧ ਜਿਹਾ ਕਰਿਆ ਕਰੋ ਵਿਊਆਂ ਦੀ ਖਾਤਰ, ਪਖੰਡ ਦੀ ਖਾਤਰ। ਚੰਗੇ ਕੰਮ ਦੀ ਜਦੋਂ ਤੁਸੀਂ ਸ਼ੁਰੂਆਤ ਕਰਦੇ ਹੋ ਫਿਰ ਇਹੋ ਜਿਹੀ ਗੱਲ ਮੂਹਰੇ ਆਉਂਦੀ ਹੁੰਦੀ ਆ। ਅੱਜ ਅਸੀਂ ਜਗਰਾਵਾਂ ਗਏ ਸੀ, ਸਬਜ਼ੀ ਲੈਣ ਲੱਗੇ। ਸਬਜ਼ੀ ਲੈਂਦਿਆਂ ਨੂੰ ਨਾ ਇੱਕ ਰਾਏਕੋਟ ਅੱਡੇ ਦੀ ਗੱਲ ਹੈ, ਜਿਹੜਾ ਰਾਏਕੋਟ ਵਾਲਾ, ਜਿੱਥੇ ਸਬਜ਼ੀਆਂ ਦੀਆਂ ਸਾਰੀਆਂ ਰੇਹੜੀਆਂ ਉਹ ਦੁਕਾਨਾਂ ਲੱਗੀਆਂ ਹੋਈਆਂ ਨੇ ਸਬਜ਼ੀਆਂ ਵਾਲੀਆਂ। ਅਤੇ ਉੱਥੇ ਮੈਂ ਵੀ ਸਬਜ਼ੀ ਲਈ ਜਾਂਦਾ ਸੀ। ਇੱਕ ਅੰਗਹੀਣ ਸਾਡੀ ਬੀਬੀ, ਸ਼ਾਇਦ ਉਹ ਵੀਡੀਓ ਦੇਖ ਲਵੇ, ਜਗਰਾਵਾਂ ਦੀ ਹੋਈ ਆ, ਵੀਲ ਚੇਅਰ 'ਤੇ ਆਏ ਸੀ ਬੈਟਰੀ ਵਾਲੀ 'ਤੇ। ਉਹਨਾਂ ਨੇ ਪਾਲਕ ਦਾ ਰੇਟ ਪੁੱਛਿਆ ਦੁਕਾਨਦਾਰ ਨੂੰ ਅਤੇ ਉਹਨੇ ਵੱਧ ਕੇ ਮੈਨੂੰ ਲੱਗਦਾ ਬੀਬੀ ਨੇ ਦਸ ਕੁ ਰੁਪਈਏ ਘੱਟ ਕਹਿ ਤਾ ਵੀ ਜਾਣੀ ਕਿ ਜੇ ਪੰਜਾਹ ਰੁਪਈਏ ਕਿਹਾ ਤਾਂ ਉਹਨਾਂ ਨੇ ਚਾਲੀ ਰੁਪਈਏ ਕਿਹਾ। ਤਾਂ ਉਹ ਭਈਏ ਨੇ ਇੱਕ ਟਿੱਚਰ ਦੇ ਵਿੱਚ ਇਹ ਗੱਲ ਕਹੀ ਬੀਬੀ ਨੂੰ, ਇਹ ਕਹਿੰਦਾ ਕੱਲ੍ਹ ਨੂੰ ਆਇਓ, ਕੱਲ੍ਹ ਨੂੰ। ਅਤੇ ਮੈਂ ਠੋਕ ਕੇ ਉਹ ਬੰਦੇ ਨੂੰ ਕਿਹਾ, ਮੈਂ ਕਿਹਾ ਗੱਲ ਸੁਣ ਲੈ, ਤੇਰੇ ਡਾਂਗ ਵਰੂ, ਤੇਰੇ ਡਾਂਗ ਵਰੂ, ਉਹ ਮਾਂ ਵਰਗੀ ਆ ਸਾਡੇ, ਅਤੇ ਤੂੰ ਚਲੋ ਕਹਿ ਸਕਦਾ ਵੀ ਜੀ ਪੰਜਾਹ ਰੁਪਈਏ ਦਊਂਗਾ ਮੈਂ ਤਾਂ। ਮੈਂ ਕਿਹਾ ਤੁਹਾਡਾ ਜਿਹੜਾ ਇਹ ਹਾਲ ਕੀਤਾ ਹੋਇਆ ਨਾ ਤੁਸੀਂ, ਪੰਜਾਬ ਦਾ ਬੁਰਾ ਹਾਲ ਕੀਤਾ ਹੋਇਆ। ਅਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਉਹਨਾਂ ਵਿਦਵਾਨਾਂ ਨੂੰ ਜਿਹੜੇ ਇਹਨਾਂ ਨੂੰ ਹਲੇ ਵੀ ਸਿਰ ਚਾੜ੍ਹੀ ਬੈਠੇ ਆ। ਹੁਣ ਜੇ ਉਹਦੀਆਂ ਚੱਕ ਕੇ ਸਬਜ਼ੀਆਂ ਜਿਹੀਆਂ ਮਾਰਦੇ ਪਰੇ, ਫਿਰ ਲੋਕਾਂ ਨੇ ਕਹਿਣਾ ਯਾਰ ਕਿਉਂ ਗਰੀਬ ਦੀ ਰੋਜੀ ਖਰਾਬ ਕਰਤੀ। ਇਹ ਬੋਲਣਾ ਵੀ ਬਦਲ ਗਿਆ। ਮੈਂ ਤੁਹਾਨੂੰ ਸੱਚ ਦੱਸਾਂ, ਮੈਂ ਇਹ ਭਈਆਂ ਨੂੰ ਤਾਂ ਵੀਡੀਓ ਕਹੀ ਆ, ਜਿਹੜੇ ਭਈਏ ਆ, ਜਿਹੜੇ ਤਾਂ ਪੰਜਾਬ ਦਾ ਕਰਦੇ ਆ ਮੋਹ, ਉਹ ਪੰਜਾਬ ਦੀਆਂ ਧੀਆਂ ਦੀ, ਭੈਣਾਂ ਦੀ, ਮਾਵਾਂ ਦੀ ਇੱਜ਼ਤ ਵੀ ਕਰਦੇ ਆ। ਜਿਹੜੇ ਹੁਣ ਤੱਕ ਹਲੇ ਤੱਕ ਆਈਂ ਬੈਠੇ ਆ ਨਾ, ਫਿਰ ਕਦੇ ਇਹ ਨਾ ਸੋਚ ਜਿਓ ਵੀ ਫਿਰ ਵੀ ਗੱਲ ਜੀ ਟੈਗ ਗਈ, ਉਹ ਬੱਚੇ ਨੂੰ ਮਾਰਤਾ, ਗੱਲ ਟੈਗ ਗਈ। ਕੋਈ ਸਾਡੇ ਲੋਕਾਂ ਦੇ ਵਿੱਚ ਇਹ ਬਹੁਤ ਵੱਡੀ ਕਮੀ ਵੀ ਆ। ਇਹ ਉਹ ਚੀਜ਼ ਨੂੰ ਪਟਕ ਦੇਣੇ ਭੁੱਲ ਜਾਂਦੇ ਆ ਜਿਹੜੀ ਚੀਜ਼ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ। ਇਹ ਗੱਲ ਸੱਚੀ ਆ, ਜਿਵੇਂ ਚੁਰਾਸੀ ਸੀ, ਸੰਤਾਲੀ ਸੀ। ਇਹ ਫਿਰ ਕਹਿੰਦੇ ਜ਼ਖਮ ਲਿਆ, ਕਾਹਦੇ ਜ਼ਖਮ ਲੈ ਕੇ ਕੀ ਕਰ ਲਓਗੇ ਤੁਸੀਂ? ਆ ਬੱਚਾ ਮਾਰਤਾ ਭਈਆਂ ਨੇ, ਤੁਸੀਂ ਜ਼ਖਮ ਲੈ ਕੇ ਕੀ ਕਰ ਲਓਗੇ? ਬਸ ਮੈਂ ਬਾਹਲੀ ਵੀਡੀਓ ਲੰਮੀ ਨਹੀਂ ਲੈ ਕੇ ਜਾਣੀ। ਮੈਂ ਦੱਸਣੀ ਚਾਹੁੰਦਾ ਵੀ ਕਿਤੇ ਵੀ ਕੋਈ ਭਈਆ ਹੁਣ ਕਿਸੇ ਨਾਲ ਬਦਤਮੀਜ਼ੀ ਕਰਦਾ ਮਿਲ ਗਿਆ, ਪਰ ਫਿਰ ਬਾਅਦ 'ਚ ਇਹ ਨਾ ਕਹਿ ਦਿਓ ਵੀ ਤੁਸੀਂ ਜੀ ਉਹਦਾ ਬੁਰਾ ਹਾਲ ਕਰਤਾ। ਅਤੇ ਭਈਆਂ ਨੂੰ ਬੇਨਤੀ ਆ ਵੀ ਤਮੀਜ਼ ਵੀ ਸਿੱਖ ਲਓ। ਹਾਂ, ਤੁਹਾਡੀ ਚੀਜ਼ ਮਹਿੰਗੀ ਆ, ਤੁਸੀਂ ਕਹੋ ਵੀ ਨਹੀਂ ਜੀ ਇਹ ਮਹਿੰਗੀ ਆਈ ਹੋਈ ਹੈ, ਮਹਿੰਗੀ ਮਿਲੂਗੀ, ਇੰਨੀ ਮਿਲੂਗੀ, ਲੈਣੀ ਲੈ ਲਓ, ਨਹੀਂ ਗਾਂਹ ਕਿਤੇ ਦੇਖ ਲਓ। ਇਹ ਵੈਸੇ ਵੀ ਆਪਣੇ ਹੱਕ ਆ। ਅਤੇ ਪਰ ਨਹੀਂ ਤੁਹਾਡੇ ਡਾਂਗ ਓਵਰ। ਮੈਂ ਸ਼ਰੇਆਮ ਕਹਿ ਕੇ ਆਇਆ ਬੰਦਿਆਂ ਨੂੰ, ਮੈਂ ਉਹਦੇ ਨਾਲ ਠੋਕ ਕੇ ਉਹਦੇ ਮੂੰਹ 'ਚ ਅੱਖਾਂ ਚੱਖਾਂ ਪਾ ਕੇ ਕਿਹਾ, ਮੈਂ ਕਿਹਾ ਮੇਰਾ ਜੀਅ ਕਰਦਾ ਵੀ ਤੇਰੇ ਚਪੇੜਾਂ ਲਾ ਦਾਂ ਹੁਣ, ਤੇਰੇ ਡਾਂਗ ਫੇਰੀਏ। ਪਰ ਫਿਰ ਇੱਥੇ ਲੋਕਾਂ ਵਿਦਵਾਨ ਖੜ੍ਹੇ ਹੋ ਜਾਂਦੇ ਨੇ ਵੀ ਉਹ ਤਾਂ ਰੋਜੀ ਰੋਟੀ ਕਰਦੇ, ਤੁਸੀਂ ਉਹਨਾਂ ਦੀ ਰੋਜੀ ਰੋਟੀ ਖਰਾਬ ਕਰਦੇ ਹੋ। ਇਸ ਕਰਕੇ ਪੰਜਾਬ ਵਾਸੀਓ ਇਹ ਗੱਲ ਨੂੰ ਜ਼ਰੂਰ ਸੁਣਿਓ। ਇਹ ਅੱਜ ਦੀ ਘਟਨਾ, ਅੱਜ ਛੇ ਤਰੀਕ ਆ, ਛੇ ਤਰੀਕ ਦੀ ਘਟਨਾ ਇਹ।
ਰਾਏਕੋਟ ਅੱਡਾ ਜਗਰਾਉਂ ਦੀ ਗੱਲ ਆ ਇਹ। ਬਸ ਇੱਕ ਇਹ ਆ ਬਈ ਉਹ ਬੀਬੀ ਵੀ ਬੋਲੇ, ਫਿਰ ਬੀਬੀ ਬੋਲੇ ਵੀ ਇਹ ਸਿਰ ਚੜ੍ਹੇ ਹੋਏ ਆ। ਅਤੇ ਇਹ ਤੁਹਾਨੂੰ ਲਾਸਟ ਆਪਾਂ ਤੁਹਾਨੂੰ ਇੱਕ ਵਾਰ ਵੀ ਇਹ ਦੱਸਣਾ ਉਹਨਾਂ ਭਈਆਂ ਲੋਕਾਂ ਨੂੰ ਸਾਰਿਆਂ ਨੂੰ ਵੀ ਥੋੜ੍ਹਾ ਜਿਹਾ ਹੁਣ ਕੰਟਰੋਲ 'ਚ ਆ ਜਾਓ, ਨਹੀਂ ਤੁਹਾਡਾ ਉਹ ਹਾਲ ਹੋਊ ਫਿਰ ਤੁਹਾਡੇ ਤੋਂ ਜਿੰਦੇ ਨਹੀਂ ਲੱਗਣੇ ਘਰਾਂ ਨੂੰ। ਇਹ ਮੈਂ ਸਰੇਆਮ ਕਹਿੰਦਾ, ਸੋ ਤੋਂ ਜਿੰਦੇ ਨਹੀਂ ਲੱਗਣੇ ਆਪਦੇ ਘਰਾਂ ਨੂੰ ਮੁੜ ਕੇ ਜੇ ਭਜਾਉਣ 'ਤੇ ਆ ਗਏ। ਅਤੇ ਨਹੀਂ ਔਕਾਤ 'ਚ ਰਵੋ ਅਤੇ ਵਧੀਆ ਤਰੀਕੇ ਦੇ ਨਾਲ ਪੰਜਾਬ 'ਚ ਜਿਹੜਾ ਬੰਦਾ ਵੀ ਰੋਜ਼ਗਾਰ ਕਰਦਾ ਕਰ ਲਓ, ਅਤੇ ਨਹੀਂ ਫਿਰ ਸਾਨੂੰ ਭਜਾਉਣ ਨੂੰ ਟਾਈਮ ਨਹੀਂ ਲੱਗਣਾ, ਫਿਰ ਮੈਂ ਤੁਹਾਨੂੰ ਸੱਚ ਦੱਸ ਦਿੰਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।